ਮੇਨ ਗੱਲ ਇਹ ਆਈ ਹੈ ਕਿ ਜਿਹੜਾ ਬੰਦਾ ਫੜਿਆ ਗਿਆ, ਇਹਦਾ ਨਾਮ ਹੈਗਾ ਯਾਸੀਨ ਮੁਹੰਮਦ, ਤਕਰੀਬਨ ਬਾਈ ਸਾਲ ਦਾ ਹੈਗਾ, ਸੰਭਲ ਯੂਪੀ ਦਾ ਰਹਿਣ ਵਾਲਾ। ਔਰ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਯਾਸੀਨ ਮੁਹੰਮਦ ਉਹਦੇ ਨਾਲ ਰਲ ਕੇ ਇਹਨਾਂ ਨੇ ਜਿਹੜੀ ਇਹ ਕੰਸਾਈਨਮੈਂਟ ਹੈ ਅਜਨਾਲਾ ਸੈਕਟਰ ਤੋਂ ਪਿਕਅਪ ਕੀਤੀ। ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਯਾਸੀਨ ਮੁਹੰਮਦ, ਜਗਪ੍ਰੀਤ ਹੈ, ਇਹ ਦੋਨੇ ਲੁਧਿਆਣਾ ਜੇਲ੍ਹ 'ਚ ਇਕੱਠੇ ਬੰਦ ਰਹੇ, ਜਿੱਥੋਂ ਇਹਨਾਂ ਦੀ ਕਨੈਕਸ਼ਨ ਬਣੇ ਤੇ ਮੁੜ ਕੇ ਡਰੱਗ ਟ੍ਰੇਡ ਦੇ ਵਿੱਚ ਪੈ ਗਏ। ਬਹੁਤ ਜਲਦੀ ਅਸੀਂ ਜਗਪ੍ਰੀਤ ਨੂੰ ਵੀ ਕਾਬੂ ਕਰਾਂਗੇ। ਸੱਤ ਕਿਲੋ ਇੱਕ ਸੌ ਬਾਈ ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ ਔਰ ਇਹਦੇ 'ਚ ਇੱਕ ਮੇਨ ਦੋਸ਼ੀ ਫੜਿਆ ਗਿਆ ਹੈ ਔਰ ਦੂਸਰਾ ਜਿਹੜਾ ਉਹਦੇ 'ਚ ਆਇਡੈਂਟੀਫਾਈ ਹੋ ਗਿਆ, ਜਿਹੜਾ ਮੇਨ ਕਿੰਗ ਪਿਨ ਹੈ ਔਰ ਸਮਗਲਰ ਹੈ। ਇਹ ਸਾਡੇ ਸੀ ਆਈ ਏ ਥ੍ਰੀ ਦੇ ਬਲਵਿੰਦਰ ਸਿੰਘ ਜਿਹੜੇ ਇੰਚਾਰਜ ਨੇ, ਉਹਨਾਂ ਦੀ ਤੇ ਉਹਨਾਂ ਦੀ ਟੀਮ ਨੇ ਇਹ ਜਿਹੜੀ ਅਰੈਸਟ ਕੀਤੀ ਹੈ। ਔਰ ਇਹਦੇ 'ਚ ਜਿਹੜੀ ਅਰੈਸਟ ਹੋਈ ਹੈ, ਉਹ ਵਡਾਲੀ ਛੇਹਰਟਾ ਤੋਂ ਹੋਈ ਹੈ। ਮੇਨ ਗੱਲ ਇਹ ਆਈ ਹੈ ਕਿ ਜਿਹੜਾ ਬੰਦਾ ਫੜਿਆ ਗਿਆ, ਇਹਦਾ ਨਾਮ ਹੈਗਾ ਯਾਸੀਨ ਮੁਹੰਮਦ, ਤਕਰੀਬਨ ਬਾਈ ਸਾਲ ਦਾ ਹੈਗਾ, ਸੰਭਲ ਯੂਪੀ ਦਾ ਰਹਿਣ ਵਾਲਾ। ਇਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹੈ ਪੰਜਾਬ ਦੇ ਵਿੱਚ। ਇਸ ਵੇਲੇ ਲਾਲੜੂ ਮੋਹਾਲੀ ਦੇ ਵਿੱਚ ਰਹਿ ਰਿਹਾ। ਆਰਮਜ਼ ਐਕਟ ਦੇ ਹੈ, ਐਨਡੀਪੀਐਸ ਐਕਟ ਹੈ, ਥੈਫਟ ਤੇ ਸਨੈਚਿੰਗ ਦੇ। ਔਰ ਐਨਡੀਪੀਐਸ ਐਕਟ ਦੇ ਵਿੱਚ ਪਹਿਲਾਂ ਵੀ ਇਹ ਅਰੈਸਟ ਹੋ ਚੁੱਕਿਆ ਸਮਰਾਲਾ ਖੰਨੇ ਦੇ ਵਿੱਚ ਔਰ ਅਨਇੰਪਲੋਇਡ ਬੰਦਾ ਹੈ ਇਹ। ਔਰ ਜਿਹੜਾ ਇਹ ਮੇਨ ਕਿੰਗ ਪਿਨ ਇਹਦੇ 'ਚ ਸਾਹਮਣੇ ਆਇਆ, ਉਹ ਹੈਗਾ ਜਗਪ੍ਰੀਤ ਸਿੰਘ ਏਲੀਅਸ ਜੱਗਾ, ਸ਼ੇਰਪੁਰ ਤੈਬਾਨ ਪਿੰਡ ਹੈ, ਧਰਮਕੋਟ ਥਾਣਾ, ਡਿਸਟ੍ਰਿਕਟ ਮੋਗੇ ਦੇ ਵਿੱਚ। ਇਹਦੇ ਖਿਲਾਫ ਵੀ ਚਾਰ ਮੁਕੱਦਮੇ ਦਰਜ ਹੈ। ਫਾਜ਼ਿਲਕਾ 'ਚ ਹੈ, ਸਿਟੀ ਖੰਨਾ ਹੈ, ਤਲਵੰਡੀ ਭਾਈ ਫਿਰੋਜ਼ਪੁਰ ਤੇ ਸਮਰਾਲਾ ਦੇ ਵਿੱਚ ਫਿਰ ਦੁਬਾਰਾ ਐਨਡੀਪੀਐਸ ਐਕਟ ਤੇ ਆਰਮਜ਼ ਐਕਟ ਦੇ। ਸੋ ਇਹ ਨੋਨ ਸਮਗਲਰ ਹੈ ਔਰ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਯਾਸੀਨ ਮੁਹੰਮਦ ਉਹਦੇ ਨਾਲ ਰਲ ਕੇ ਇਹਨਾਂ ਨੇ ਜਿਹੜੀ ਇਹ ਕੰਸਾਈਨਮੈਂਟ ਹੈ ਅਜਨਾਲਾ ਸੈਕਟਰ ਤੋਂ ਪਿਕਅਪ ਕੀਤੀ, ਉਹ ਅੱਗੇ ਲੈ ਕੇ ਆ ਰਿਹਾ ਸੀ। ਔਰ ਇਸ ਤੋਂ ਪਹਿਲਾਂ ਵੀ ਯਾਸੀਨ ਮੁਹੰਮਦ ਜਿਹੜਾ ਜ- ਅ, ਜਗਪ੍ਰੀਤ ਦੇ ਕਹਿਣ ਤੇ ਕੰਸਾਈਨਮੈਂਟ ਚੁੱਕ ਚੁੱਕਿਆ ਔਰ ਹਰੀਕੇ ਏਰੀਏ ਦੇ ਵਿੱਚ ਜਾ ਕੇ, ਜਿੱਥੇ ਮੋਗੇ ਦਾ ਤੇ ਅੰਮ੍ਰਿਤਸਰ ਦਾ ਬਾਰਡਰ ਪੈਂਦਾ, ਤਰਨਤਾਰਨ ਦਾ, ਜਿਹੜਾ ਪੁਰਾਣਾ ਅੰਮ੍ਰਿਤਸਰ ਡਿਸਟ੍ਰਿਕਟ ਸੀ, ਉੱਥੇ ਹੈਂਡਓਵਰ ਕਰਦੇ ਰਹੇ ਆ। ਔਰ ਜਿਹੜੀ ਮੇਨ ਇੱਕ ਹੋਰ ਗੱਲ ਆਈ ਹੈ ਕਿ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਯਾਸੀਨ ਮੁਹੰਮਦ ਤੇ ਜਿਹੜਾ ਇਹ ਜਗਪ੍ਰੀਤ ਹੈ, ਇਹ ਦੋਨੇ ਲੁਧਿਆਣਾ ਜੇਲ੍ਹ 'ਚ ਇਕੱਠੇ ਬੰਦ ਰਹੇ, ਜਿੱਥੋਂ ਇਹਨਾਂ ਦੀ ਕਨੈਕਸ਼ਨ ਬਣੇ ਤੇ ਮੁੜ ਕੇ ਡਰੱਗ ਟ੍ਰੇਡ ਦੇ ਵਿੱਚ ਪੈ ਗਏ। ਜਿਹੜੀ ਇਹਨਾਂ ਦੀ ਪ੍ਰੋਫਾਈਲ ਤੋਂ ਪਤਾ ਲੱਗਿਆ ਕਿ ਆਰਮਜ਼ ਐਕਟ ਤੇ ਐਨਡੀਪੀਐਸ ਦੀ ਇਹ ਪਿਕਿੰਗਸ ਕਰਦੇ ਰਹੇ ਆ ਬਾਰਡਰ ਤੋਂ ਔਰ ਇਹ ਸਾਰੀਆਂ ਜਿਹੜੀਆਂ ਕੰਸਾਈਨਮੈਂਟ ਹੈਗੀਆਂ, ਜ਼ਿਆਦਾ ਇਹਨਾਂ ਦੀਆਂ ਡਰੋਨ ਦੇ ਰਾਹੀਂ ਆਈਆਂ across the international border Pakistan side ਤੋਂ। ਬਹੁਤ ਜਲਦੀ ਅਸੀਂ ਜਗਪ੍ਰੀਤ ਨੂੰ ਵੀ ਕਾਬੂ ਕਰਾਂਗੇ ਔਰ ਉਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਅਜੇ ਇਹਦੀ ਪੁੱਛਗਿੱਛ ਚੱਲ ਰਹੀ ਹੈ ਔਰ ਬਹੁਤ ਸਾਰੀਆਂ ਸਾਨੂੰ ਇਨਕ੍ਰਿਮੀਨੇਟਿੰਗ ਐਵੀਡੈਂਸ ਜਿਹੜੀ ਹੈ ਇਹਦੇ ਗੱਲਬਾਤ ਤੋਂ, ਇਹਦੀ ਸਰਚ ਤੋਂ ਔਰ ਇਹਦੇ ਜਿਹੜੇ ਪਰਸਨਲ ਬਿਲੋਂਗਿੰਗਸ ਹੈ, ਇਨਕਲੂਡਿੰਗ ਮੋਬਾਈਲ ਫੋਨ, ਉੱਥੋਂ ਵੀ ਮਿਲੀਆਂ।
ਤਾਂ ਸਰ, ਕਿੰਨੇ ਸਮੇਂ ਤੋਂ ਇਹ ਐਕਟਿਵ ਸੀ ਤਾਂ ਕਿੰਨੀਆਂ ਕੰਸਾਈਨਮੈਂਟਾਂ ਹੁਣ ਅੱਗੇ ਦੇ ਚੁੱਕਾ ਜੀ?
ਇਹ ਚਾਰ ਕੁ ਦੇ ਕਰੀਬ ਤਾਂ ਮੰਨ ਰਿਹਾ ਵੀ ਮੈਂ ਦਿੱਤੀਆਂ ਹੈ, ਔਰ ਹਰੀਕਾ ਏਰੀਆ ਜ਼ਿਆਦਾ ਇਹ ਪ੍ਰੈਫਰ ਕਰ ਰਹੇ ਸੀਗੇ ਕਿਉਂਕਿ ਉੱਥੇ ਚਲੇ ਜਾਂਦੇ ਸੀ ਇੱਥੋਂ ਚੁੱਕ ਕੇ। ਤੋ ਇਹਦੇ ਤੇ ਮੈਨੂੰ ਲੱਗਦਾ ਕਿ ਹੋਰ ਸਾਨੂੰ ਕਾਮਯਾਬੀ ਮਿਲੇਗੀ, ਕਿਉਂਕਿ ਫਾਈਨੈਂਸ਼ੀਅਲ ਐਂਗਲ ਵੀ ਜਿਹੜਾ ਇਹ ਜਗਪ੍ਰੀਤ ਹੈ ਭੱਜਿਆ ਹੋਇਆ ਹੈ, ਇਹਦੇ ਤੋਂ ਮਿਲ ਜੂਗਾ। ਔਰ ਮੇਨ ਗੱਲ ਇੱਕ ਇਹਦੇ 'ਚ ਹੋਰ ਇੰਪੋਰਟੈਂਟ ਹੈ ਕਿ ਜਗਪ੍ਰੀਤ ਜਿਹੜਾ ਮਾਝਾ ਏਰੀਏ ਚੋਂ ਪਿਕਅਪ ਹੋ ਰਿਹਾ ਹੈ ਸਮਾਨ, ਬੰਦਾ ਲਾਲੜੂ ਰਹਿੰਦਾ ਇਹ, ਔਰ ਉੱਥੋਂ ਆ ਕੇ ਕੰਮ ਕਰਕੇ ਪਾਕਿਸਤਾਨ ਬੇਸ ਸਮਗਲਰਸ ਨਾਲ ਕੰਟੈਕਟ ਜਿਹੜਾ ਜਗਪ੍ਰੀਤ ਦਾ ਹੈਗਾ ਤੇ ਮੁਹੰਮਦ ਯਾਸੀਨ ਦਾ ਵੀ ਉਹਨੇ ਨਾਲ ਅੱਗੇ ਕਰਾਇਆ ਹੋਇਆ। ਸਾਰਾ ਜਿਹੜਾ ਮਾਲਵੇ ਦੇ ਵਿੱਚ ਸਪਲਾਈ ਹੈ ਜ਼ਿਆਦਾਤਰ, ਜੇ ਆਪਾਂ ਉਹਦਾ ਕ੍ਰਿਮੀਨਲ ਪ੍ਰੋਫਾਈਲ ਦੇਖੀਏ, ਫਿਰੋਜ਼ਪੁਰ, ਖੰਨਾ, ਲੁਧਿਆਣਾ, ਇਸ ਏਰੀਏ ਦੇ ਵਿੱਚ ਐਕਟਿਵ ਹੈ ਜਗਪ੍ਰੀਤ। ਤੋਂ ਇਹ ਤੋਂ ਲੈ ਜਾ ਕੇ ਉਹ ਸਮਾਨ ਅੱਗੇ ਵੇਚਦਾ ਰਿਹਾ ਔਰ ਉਹਦੇ ਨਾਲ ਇਹ ਜਿਹੜਾ ਯਾਸੀਨ ਹੈ, ਇਹਦੇ ਖਿਲਾਫ ਵੀ ਉਹ ਉਹਨਾਂ ਏਰੀਏ 'ਚ ਮੁਕੱਦਮੇ ਦਰਜ ਨੇ।
ਕਿੰਨੇ ਬੰਦਿਆਂ ਦਾ ਗਰੁੱਪ ਹੈਗਾ ਜੀ?
ਹਾਂਜੀ?
ਕਿੰਨੇ ਬੰਦੇ ਦਾ ਗਰੁੱਪ ਹੈਗਾ ਜੀ ਇਹ ਟੋਟਲ?
ਦੋ ਬੰਦੇ ਸਾਹਮਣੇ ਆਏ ਜੀ, ਬਾਕੀ ਜਗਪ੍ਰੀਤ ਦੀ ਇੰਟਰੋਗੇਸ਼ਨ ਹੋਰ ਚੀਜ਼ਾਂ ਰਿਵੀਲ ਕਰੇਗੀ ਜੀ।
ਸਰ, ਪਾਕਿਸਤਾਨ ਦਾ ਤਸਕਰ ਪਤਾ ਲੱਗਾ ਜੀ ਜਿਹਨਾਂ ਇਹਨਾਂ ਦੇ ਨਾਲ ਪਹਿਲਾਂ
ਉਹ ਉਹ ਕਰ ਰਹੇ ਆ ਜੀ, ਉਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ।
ਉੱਤਰ ਪ੍ਰਦੇਸ਼ ਪੁਲਿਸ ਨਾਲ ਵੀ ਕੰਟੈਕਟ ਕੀਤਾ ਜੀ?
ਸਰ, ਉਮਰ ਸਰ ਕੀ ਹੈ ਯਾਸੀਨ ਮੁਹੰਮਦ ਦੀ?
ਹਾਂਜੀ?
ਯੂਪੀ ਪੁਲਿਸ ਨਾਲ ਵੀ ਕੰਟੈਕਟ ਕੀਤਾ?
ਕਰਾਂਗੇ ਜੀ, ਅਜੇ ਤਾਂ ਲਾਲੜੂ ਰਹਿ ਰਿਹਾ ਇਹ, ਉੱਥੇ ਵੀ ਇਹਦੇ ਤੇ ਖਿਲਾਫ ਸਨੈਚਿੰਗ ਦੇ ਤੇ ਹੋਰ ਪਰਚੇ ਦਰਜ ਨੇ। ਸੋ ਮੈਂ ਆਪਣੀ ਸਾਰੀ ਟੀਮ ਨੂੰ, ਜਿਹ 'ਚ ਡੀਸੀਪੀ ਸਾਹਿਬ ਅ, ਅ, ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ, ਜਗਵਿੰਦਰ ਸਿੰਘ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ, ਹਰਮਿੰਦਰ ਜੀ ਡੀਐਸਪੀ ਸਾਹਿਬ ਸਾਡੇ ਏਸੀਪੀ ਇਨਵੈਸਟੀਗੇਸ਼ਨ ਔਰ ਬਲਵਿੰਦਰ ਸਿੰਘ ਇੰਚਾਰਜ ਸੀਆਈਏ ਥ੍ਰੀ ਤੇ ਉਹਨਾਂ ਦੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ ਜੀ।
ਸਰ, ਇਹਨੇ ਅਹ, ਜਿਹੜੀ ਇਹ ਡਿਊਰਿੰਗ ਹੁਣ ਫਲੱਡਸ ਮੰਗਵਾਈ ਸੀਗੀ ਜਾਂ ਪਹਿਲਾਂ ਮੰਗਵਾ ਕੇ ਰੱਖੀ ਸੀ?
ਲੇਟੈਸਟ ਹੈ ਜੀ, ਹਾਂਜੀ।
ਫਿਰ ਐਕਟਿਵ ਹੋ ਗਏ ਨੇ ਉਸ ਪਾਸੇ ਹੀ?
ਉਹ ਉਹੀ ਚੱਲ ਰਿਹਾ ਬੇਸਿਕਲੀ। ਤੁਹਾਨੂੰ ਪਤਾ ਹੀ ਹੈ, ਦੇਖ ਲੈਂਦੇ ਜਿੱਥੇ ਥੋੜੀ ਬਹੁਤੀ ਓਪਨਿੰਗ ਮਿਲ ਰਹੀ ਹੈ, ਕਿਉਂਕਿ ਫਲੱਡਸ ਕਰਕੇ ਸਾਰੀਆਂ ਸਿਕਿਉਰਿਟੀ ਫੋਰਸਸ ਵੀ ਬਿਜ਼ੀ ਹੈ ਤੇ ਕੁਛ ਉਹ ਏਰੀਆ ਵੀ ਇਨਐਕਸੈਸਿਬਲ ਹੋ ਗਿਆ ਸੀਗਾ, ਉਸ ਤੋਂ ਇਹਨਾਂ ਫਾਇਦਾ ਲੈਂਦੇ ਰਹੇ ਆ।
ਸਰ, ਜਗਪ੍ਰੀਤ ਜਿਹੜਾ ਉਹ ਮਾਲਵੇ ਦੇ ਵਿੱਚ ਕਾਫੀ ਸਮੇਂ ਤੋਂ ਦੱਸਿਆ ਜਾ ਰਿਹਾ ਕਿ ਐਕਟਿਵ ਆ।
ਹਾਂਜੀ।
ਉਹ ਪੁਲਿਸ ਦੀ ਗ੍ਰਿਫਤ ਤੋਂ ਕਿੰਨੇ ਚਿਰ ਤੋਂ ਬਾਹਰ ਹੈ ਜੀ?
ਨਹੀਂ, ਦੋ ਹਜ਼ਾਰ ਤੇਈ ਤੋਂ ਉਹਦੇ ਖਿਲਾਫ ਮੁਕੱਦਮੇ ਦਰਜ ਨੇ। ਜਿਵੇਂ ਪੁਰਾਣਾ ਆਪਾਂ ਰਿਕਾਰਡ ਦੇਖ ਰਹੇ, ਇੱਕੀ ਚ ਵੀ ਪਰਚਾ ਦਰਜ ਹੈ, ਇੱਕੀ ਚ ਦੋ ਪਰਚੇ ਹੈ, ਤੇਈ ਚ ਹੈ, ਫਿਰ ਹੁਣ ਪੱਚੀ ਚ ਵੀ ਇੱਕ ਲੇਟੈਸਟ ਹੈਗਾ ਸਮਰਾਲੇ ਦਾ। ਇਦਾਂ ਹੀ ਜਿਹੜਾ ਇਹਦੇ ਖਿਲਾਫ ਵੀ ਇਹ ਜ਼ਿਆਦਾਤਰ ਜਿਹੜਾ ਯਾਸੀਨ ਅ, ਜਗਪ੍ਰੀਤ ਹੈ, ਇਹ ਅ, ਚੌਵੀ ਤੇ ਪੱਚੀ ਤੋਂ ਹੋਇਆ। ਯਾਸੀਨ ਦੇ ਖਿਲਾਫ ਜਿਹੜੇ ਪੁਰਾਣੇ ਮੁਕੱਦਮੇ ਤੁਹਾਨੂੰ ਦੱਸੇ ਉਹ ਹੈਗੇ।